ਨੀ ਪ੍ਰੀਤੋ ਤੂੰ ਯਾਰ ਦੀ ਮੋਟਰ ਤੇ।
ਇੱਥੇ ਕਰਦਾ ਸਾਡੀ ਚਰੀ ਜੋ ਓਏ, ਤੂੰ ਖਰਾਬ ਕਰਦਾ ਸਾਡੀ ਚਰੀ।
ਲਈ ਆ ਚਰੀ ਤੇਰੀ ਖਰਾਬ ਕਰਦਾ ਮੈਂ ਵੱਡੇ ਦੀ ਕੌਡੂ ਦੀ ਚਰੀ। ਇੱਥੇ ਨਿੱਤ ਵੱਢ ਲਾਈ ਰੱਖਦੇ ਆ, ਟੈਕਸੀਆਂ ਲਿਆਉਂਦੇ ਆ ਲੋਕ ਰਾਤ ਨੂੰ, ਆਏ ਕਰਦੇ ਆ। ਤੈਨੂੰ ਉਦੋਂ ਤੇਰੇ ਚਰੀ ਨਹੀਂ ਯਾਦ ਹੁੰਦੀ ਕਿ ਹੁਣ ਮੈਂ 2 ਮਿੰਟ ਵੜ ਗਿਆ, ਗੇੜਾ ਦੇਣ ਲੱਗ ਗਿਆ ਚਰੀ ਦੇ ਵਿੱਚ ਤਾਂ ਤੈਨੂੰ ਉਹ ਹੋ ਗਿਆ, ਅਕਲਕਾਨੀ ਹੈਗੀ। ਨਾਲੇ ਮੈਂ ਚਰੀ ਨੂੰ ਖਾ ਗਿਆ? ਚਰੀ ਤਾਂ ਮੈਂ ਦੇਂਦਾ ਸੀ, ਚਰੀ ਉੱਥੋਂ ਮਿੱਧੀ ਪਈ ਆ, ਮੰਜੇ ਕਿੰਨਾ ਥਾਂ ਜਿਵੇਂ ਰੋਜ਼ਾਂ ਨੇ ਮਿੱਧਾ ਹੁੰਦਾ ਐ ਕੀਤਾ ਪਿਆ। ਮੈਂ ਕਿਹਾ ਗੱਲ ਕੀ ਹੋ ਗਈ ਜਦੋਂ ਮੈਂ ਉੱਥੇ ਗਿਆ।
ਆਹੋ।
ਇੱਥੇ ਲੋਕ ਜੁਗਾੜ ਲੈ ਕੇ ਆਉਂਦੇ ਆ ਕਿ ਜੁਗਾੜ ਰਾਤ ਨੂੰ ਲਾਉਂਦੇ ਆ, ਐਂ ਕਰਦੇ ਆ। ਹੋਰ ਦੱਸ ਤੈਨੂੰ punjabi ਕੀ ਦੱਸਾਂ, ਲੱਗਦਾ ਤੂੰ ਮੇਰਾ ਪੋਤਰਾ। ਮੇਰੇ ਤਾਂ ਆਪਦੇ ਤਿੰਨ ਵਿਆਹ ਹੋਏ ਆ ਨਾਲੇ।
ਤੂੰ ਹੀ ਫਿਰ ਕੱਢਦਾ ਹੋਊਗਾ ਬਈ, ਤੂੰ ਹੀ ਕਰ ਤਿੰਨ ਤੇਰੇ ਵਿਆਹ, ਫਿਰ ਤਾਂ ਇੱਥੇ ਕੋਲ ਤਿੰਨ ਵਿਆਹ ਹੋਏ ਆ।
ਨਾ ਮੈਂ ਕੀ ਕੱਢਦਾ, ਤੈਨੂੰ ਪਤਾ ਹੀ ਲੱਗਦਾ ਕੁਛ ਕੀ ਕੱਢਦਾ ਦੱਸ। ਭੋਹੜੀ ਦੇ ਊਂ ਹੀ ਅੱਕਾਂ ਚ ਡਾਂਗਾਂ ਮਾਰੀ ਜਾਂਦਾ ਰਹਿਣਾ ਗਾ। ਕਤੀੜ ਇੱਥੇ ਹੱਡਾ ਰੋੜੀ ਆ ਕੋਲੇ ਕਤੀੜ ਕਿੰਨੇ ਆ। ਭੈਣ ਦੀ ਫੁੱਦੀ ਚਰੀ ਰਾਤ ਨੂੰ ਆਏ ਹਿੱਲੀ ਜਾਂਦੀ ਰਹਿੰਦੀ ਹੈਗੀ। ਬੜਾ ਡਰ ਲੱਗਦਾ। ਮੈਂ ਕਿਹਾ ਚਰੀ ਕਾਹਤੋਂ ਹਿੱਲਦੀ ਆ? ਮੈਂ ਚਰੀ ਦੇ ਵਿੱਚ ਵੜ ਗਿਆ। ਜਦੋਂ ਜਾ ਕੇ ਦੇਖਿਆ ਗਾਹਾਂ ਕੁੱਤੇ ਭੈਣ ਚੋ ਗੰਢ ਲਾਈ ਬੈਠੇ ਵੀਂਡਾ ਜੁਗਾੜ। ਤੇ ਫਿਰ ਮੈਂ ਕੀ ਕਰ ਸਕਦਾ ਹੁਣ? ਚਰੀ ਮਿੱਧੀ ਪਈ ਆ। ਨਾਲੇ ਭੈਣ ਚੋ ਚੋਰੀ ਬਹੁਤ ਹੁੰਦੀ ਆ ਇੱਥੇ, ਚੋਰੀ ਵੀ ਹੁੰਦੀ ਆ ਤੇ ਸੀਨਾ ਚੋਰੀ ਵੀ ਹੁੰਦੀ ਆ ਇੱਥੇ। ਆ ਦੂਜਾ ਮਾਲ ਬਹੁਤ ਆਉਂਦਾ ਰਾਤ ਨੂੰ, ਕੋਲ ਦੀ ਸੜਕ ਵਗਦੀ ਆ। ਚੋਰਿਓ ਭੈਣ ਦਾ ਲੜ, ਨਾਲੇ ਤਾਂ ਤੁਸੀਂ ਦੇਂਦੇ ਨਹੀਂ ਆਗੇ ਹੈਂ। ਆ ਪਈ ਦੇ ਆ ਪਰਲੇ ਪਾਸੇ ਰੋਡ ਵਗਦਾ, ਤੁਸੀਂ ਦੇਂਦੇ ਨਹੀਂ ਆਗੇ ਵੀ ਇੱਥੇ ਕੀ ਹੁੰਦਾ ਚਰੀ ਦੇ ਵਿੱਚ, ਤੁਹਾਨੂੰ ਕੋਈ ਪਤਾ ਨਾ। ਸੁੱਤੇ ਪਿਆਂ ਦੇ ਤੁਹਾਡੇ ਕਾਂ ਵੜ ਵੜ ਨਿਕਲੀ ਜਾਂਦੇ ਆ, ਤੁਹਾਨੂੰ ਐ ਨਹੀਂ ਪਤਾ ਵੀ ਅਸੀਂ ਫਸਲ ਸੰਭਾਲਣੀ ਆ ਕੇ। ਅੱਗੋਂ ਤਾਏ ਦੇ ਚੜ੍ਹ ਜਾਂਦੇ ਆ ਕੇ, ਤਾਏ ਦਾ ਫੜ ਲਓ ਬੈਂਗਣ ਤੁਸੀਂ ਸਾਲੇ ਨਾ ਹੋਣ ਤਾਂ। ਪ੍ਰੀਤੋ ਆਈ ਨੀ ਦਿਲਦਾਰਾਂ ਦੀ ਮੋਟਰ ਤੇ, ਪ੍ਰੀਤੋ।
ਆਹੀ ਲੱਛਣ ਕਰਕੇ ਤੂੰ ਖੁੱਲ ਖਾਨਾ, ਆਹੀ ਲੱਛਣ ਕਰਕੇ ਤੂੰ ਖੁੱਲ ਖਾਨਾ।
ਭੈਣ ਚੋਦਾ ਪ੍ਰੀਤੋ ਤੇਰੀ ਮਾਸੀ ਲੱਗਦੀ ਆ, ਮੇਰੀ ਤਾਂ ਸਹੇਲੀ ਆ। ਮੈਂ ਤਾਂ ਸਾਰਾ ਘਰ ਖਵਾਤਾ। ਭੈਣ ਚੋਦ 5 ਕਿੱਲੇ ਜ਼ਮੀਨ ਟੱਪ ਗਈ, 15 ਸਾਲ ਹੋ ਗਏ ਉਹਦੇ ਨਾਲ ਆਏ, ਆਈ ਨਹੀਂ, 15 ਸਾਲ ਹੋ ਗਏ। ਭੈਣ ਚੋਦਾ ਤੇਰੇ ਅੱਗੇ ਤਾਂ 15 ਮਿੰਟ ਨਹੀਂ ਨਿਭਿਆ ਜਾਂਦਾ ਗਾ ਦੱਲਿਆਂ ਤੋਂ ਫੱਡਰੀਆਂ ਤੋਂ। 15 ਸਾਲ ਹੋ ਗਏ ਸਾਡੀ ਯਾਰੀ ਨੂੰ, ਯਾਰੀ ਆ ਛੋਲਿਆਂ ਦਾ ਵੱਢ ਨਹੀਂ। ਤੈਨੂੰ ਮੈਂ ਦੱਸ ਦੇਣਾ ਗੱਲ ਪ੍ਰੀਤੋ ਦਾ, ਮੈਂ ਜਿੰਨਾ ਚਿਰ ਜਾਊਂਗਾ ਪ੍ਰੀਤੋ, I love you Preeto, I love you Preeto. ਨਾਲੇ ਹੁਣ ਤੈਨੂੰ ਮੈਂ ਦੱਸ ਦੇਣਾ ਗੱਲ, ਜੇ ਮੇਰੇ ਮਗਰ ਆਇਆ ਤੇਰੀ ਮੈਂ ਬੁੰਡ ਘੁੱਟੂ। ਤੈਨੂੰ ਮੈਂ ਚਰੀ ਚ ਮੈਂ ਕੁਛ ਮਰਜ਼ੀ ਕਰਾਂ।
ਤੇ ਤੂੰ ਤਾਂ ਕੁਛ ਕਰੀ ਆ, ਆਪਾਂ ਤੈਨੂੰ ਕੁਛ ਨਹੀਂ ਕਹਿੰਦੇ ਯਾਰ।
ਹਾਂ, ਕੁਛ ਤਾਂ ਮੈਂ ਖੁੱਲ੍ਹੀ ਛੁੱਟੀ ਦੇ ਨਾ ਮੈਨੂੰ, ਮੇਰਾ ਲਾਇਸੈਂਸ ਬਣਿਆ ਹੋਇਆ ਇਸ ਕੰਮ ਦਾ ਆਇਆ ਹਾਂ, ਜਿਹੜਾ ਕੰਮ ਮਰਜ਼ੀ ਕਰਾਂ। ਤੇਰੇ ਵਰਗੀਆਂ 20 ਢੇਡਾਂ ਤੁਰੀਆਂ ਫਿਰਦੀਆਂ ਇੱਥੇ, ਸਾਲੇ ਨਾ ਹੋਣ ਤਾਂ ਇੱਥੇ ਕੀ ਭੈਣ ਦੀ ਲੰਨ ਐਵੇਂ। ਪਹਿਲੀ ਗੱਲ ਤਾਂ ਤੁਸੀਂ ਗਰੀਬ ਨੂੰ ਕਿਸੇ ਨੂੰ ਪੱਠਾ ਦੇ ਕੇ ਨਹੀਂ ਵੱਜਦੇ, ਜੇ ਤੁਸੀਂ ਦੇ ਕੇ ਵੱਜਦੇ ਆ।
ਤੇ ਫਿਰ ਅਸੀਂ ਕਿੱਧਰ ਜਾਗੇ, ਅਸੀਂ ਕਿੱਧਰ ਜਾਗੇ, ਤੂੰ ਦੱਸ।
ਐਂ ਚੋ ਯਾਰ, ਇੰਨੀ ਜ਼ਮੀਨ ਆ, 100 ਕਿੱਲਾ ਜ਼ਮੀਨ ਦਾ ਤੂੰ ਕਿੱਧਰ ਮਰ ਜਾ, ਢੱਠੇ ਖੂਹ ਚ ਮਰ ਜਾ ਜਾਂ ਗਰੀਬਾਂ ਨੂੰ ਵੰਡ ਦਿਆਂਗੇ। ਗਰੀਬਾਂ ਦਾ ਤੁਸੀਂ ਕਿਤੇ ਫਾਇਦਾ ਸੋਚਿਆ? ਕੀ ਕੀਤਾ ਤੁਸੀਂ ਗਰੀਬਾਂ ਦਾ? ਕੁਛ ਨਹੀਂ ਕੀਤਾ ਹੈਗਾ। ਐਵੇਂ ਗਰੀਬਾਂ ਦੀਆਂ ਇੱਟਾਂ ਨੂੰ ਪੈ ਜਾਂਦੇ ਤੁਸੀਂ ਸਾਲੀ ਨਾ ਹੁਣ ਤਾਂ। ਪ੍ਰੀਤੋ ਨੂੰ ਮੈਂ ਲਾਉਣਾ ਫੋਨ, ਖੜਦਾ, ਮੇਰਾ ਨਾਲੇ ਮੋਬਾਈਲ ਗਵਾਚ ਗਿਆ ਸੀਗਾ, ਮੈਂ ਚੱਲਿਆ। ਜੇ ਮੇਰੇ ਮਗਰ ਆਇਆ ਤੇਰੀ ਮੈਂ ਵੱਢ ਦੂੰਗਾ, ਤੈਨੂੰ ਮੈਂ ਦੱਸ, ਨਾਲ ਖੱਬੀ ਲੱਤ ਤੇ ਨਾਲੇ ਤੈਨੂੰ ਮੈਂ ਫੜਾ ਦੂੰਗਾ ਤੇਰੇ ਹੱਥ ਦੇ ਵਿੱਚ ਵੈਂਗਣ ਨੀਲੇ ਰੰਗ ਦਾ। ਫੇਰ ਨਾ ਕਹੀਂ ਹੁਣ ਸਾਲ ਨਾ ਹੋਵੇ ਤਾਂ ਜਾਂ ਸਕੂਲ ਕਾਲਜ ਜਾ ਵੜਿਆ ਕਰ।
ਤੂੰ ਨਹੀਂ ਸੁਧਰਦਾ ਭਰਾਵਾ ਕਿਤੇ, ਤੂੰ ਨਹੀਂ ਸੁਧਰਦਾ।
ਹੋ ਗਈ ਤੈਨੂੰ।